ਤੁਹਾਡੀ ਸਾਰਿਆਂ ਦੀ ਡਿਮਾਂਡ ਦੇ ਉੱਪਰ ਇੱਕ ਹੋਰ ਆਪਾਂ ਅੱਜ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਗੱਡੀਆਂ ਤੁਹਾਨੂੰ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ ਵਧੀਆ ਰੇਟਾਂ 'ਚ, ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਨੰਬਰ ਹੈ ਸੱਤ ਸੱਤ ਇੱਕ ਨੌਂ ਚਾਰ ਪੰਜ ਪੰਜ ਤਿੰਨ ਸੱਤ ਜ਼ੀਰੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ ਦੀ, ਆਪਣੇ ਕੋਲ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜੀ। ਪਹਿਲੀ ਗੱਡੀ ਤੋਂ ਆਪਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਆਈ ਟੈਨ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਸੀ ਐਨ ਜੀ ਔਨ ਪੇਪਰ ਹੈ ਜੀ। ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ ਤੇ ਗੱਡੀ ਦਾ ਰੇਟ ਮਿਲ ਜੂਗਾ ਆਪਾਂ ਨੂੰ ਕੁੱਲ ਛਿਹੱਤਰ ਹਜ਼ਾਰ। ਮਲੋਟ ਮਾਲਕ ਦਾ ਏਰੀਆ, ਕੰਡੀਸ਼ਨ ਗੱਡੀ ਦੀ ਠੀਕ ਹੈ, ਸੋਹਣੀ ਗੱਡੀ ਹੈ, ਅੰਦਰੋਂ ਵੀ ਠੀਕ ਹੈ। ਬਾਕੀ ਤੁਸੀਂ ਦੇਖ ਰਹੇ ਹੋ ਸੀਟ ਕਵਰ, ਮੈਟਿੰਗ, ਹਰ ਚੀਜ਼ ਦੇਖ ਲਓ, ਵਧੀਆ ਆਪਾਂ ਨੂੰ ਮਿਲ ਜੂਗੀ। ਤੇ ਮਲੋਟ ਜਾ ਕੇ ਕਿਸੇ ਨੇ ਗੱਡੀ ਇਹ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਓ, ਇੰਜਣ ਗੇਅਰ ਦੇਖ ਕੇ ਪੂਰੀ ਆਪਦੀ ਤਸੱਲੀ ਕਰਕੇ। ਤੇ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਤੇ ਆਪਦਾ ਰੇਟ ਜਚਾ ਕੇ ਜਿੱਥੋਂ ਤੱਕ ਗੱਡੀ ਮੁੱਕਦੀ ਹੈ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਕੋਈ ਪਹਿਲਾਂ ਗੱਲ ਕਰਨਾ ਚਾਹੁੰਦਾ ਗੱਡੀ ਬਾਰੇ, ਕੋਈ ਵੀ ਮਾਲਕ ਨੂੰ ਕੁਝ ਪੁੱਛਣਾ ਤਾਂ ਮਾਲਕ ਦਾ ਨੰਬਰ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ। scorpio ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਇੱਕ ਜਗਰਾਉਂ ਏਰੀਆ ਚੋਂ, ਮਾਡਲ ਦੋ ਹਜ਼ਾਰ ਗਿਆਰਾਂ ਜੀ, ਤਿੰਨ ਦਸ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਜਗਰਾਉਂ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਕਿਸੇ ਨੇ ਦੇਖਣੀ ਹੈ ਜਗਰਾਉਂ ਜਾ ਕੇ ਦੇਖ ਸਕਦੇ ਹੋ। ਪੈਂਹਠ ਸੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਮੀ ਪੇਸ਼ੀ ਕੋਈ ਨਹੀਂ, ਸੋਹਣੀ ਗੱਡੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਬਾਕੀ ਤੁਹਾਡੇ ਸਾਹਮਣੇ ਅਸੀਂ, ਕਿਸੇ ਨੂੰ ਵੀ ਪਸੰਦ ਆਵੇ ਮਾਲਕ ਦੇ ਘਰੇ ਜਾ ਕੇ ਦੇਖ ਲਓ। ਜਗਰਾਉਂ, ਰੇਟ ਉੱਪਰ ਥੱਲੇ ਹੋ ਜਾਊਗਾ। ਤਿੰਨ ਦਸ ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਰੇਟ ਦੇ ਵਿੱਚ ਕੀਤਾ ਜਾਊਗਾ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਨੜਿਨਵੇਂ ਇੱਕ ਸੌ ਚਾਲੀ ਚੌਂਤੀ ਦੋ ਸੌ ਛੱਤੀ, ਗੱਲ ਕਰ ਲਿਓ ਜਿਹੜੀ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਜੀ। ਇੱਕ ਮਸਟੀਰੀਓ ਸਕੂਟੀ ਆਪਾਂ ਲੈ ਕੇ ਪਹੁੰਚੇ ਹਾਂ, ਐਜ ਜ਼ੈਡ ਐਕਸ ਦੋ ਹਜ਼ਾਰ ਸਤਾਰਾਂ ਮਾਡਲ ਹੈ, ਅਠਾਈ ਹਜ਼ਾਰ ਰੁਪਿਆ ਇਹਨਾਂ ਨੇ ਲਾਸਟ ਰੇਟ ਦੱਸਿਆਗਾ। ਬਾਕੀ ਚਾਰੇ ਪਾਸੋਂ ਤੁਸੀਂ ਆਪ ਹੀ ਦੇਖ ਲਓ, ਵਧੀਆ ਮਾਲਕ ਨੇ ਰੱਖੀ ਹੋਈ ਹੈ ਸਕੂਟੀ, ਵਧੀਆ ਚਲਾਈ ਹੋਈ ਹੈ। ਤੇ ਤੁਸੀਂ ਬਾਕੀ ਚਾਰੇ ਪਾਸੋਂ ਦੇਖ ਰਹੇ ਹੋ, ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਜਿਹੜਾ ਏਰੀਆ ਗਾ ਲੁਧਿਆਣਾ ਗਾ, ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਪਚਾਸੀ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਬੈਟਰੀ ਵਧੀਆ ਤੇ ਚਾਰੇ ਪਾਸੋਂ ਦੇਖ ਲਓ, ਸਾਰੇ ਪਾਰਟਸ ਬਹੁਤ ਵਧੀਆ ਨੇ। ਕਿਸੇ ਨੂੰ ਵੀ ਗਿਆ ਆਹ ਸਕੂਟੀ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਗੱਲਬਾਤ ਕਰ ਲਿਓ ਤੇ ਪੂਰੀ ਆਪਦੀ ਤਸੱਲੀ ਕਰਕੇ, ਸਟਾਰਟ ਕਰਕੇ, ਤੋਰ ਕੇ ਜੋ ਵੀ ਗੱਲ ਕਰਨੀ ਹੈ ਮਾਲਕ ਨਾਲ ਕਰ ਲਿਓ ਤੇ ਖਰੀਦ ਸਕਦੇ ਹੋ ਤੁਸੀਂ। ਨੰਬਰ ਬਾਈ ਦਾ ਨੜਿਨਵੇਂ ਅੱਠ ਸੌ ਬਿਆਸੀ ਅਠਤਾਲੀ ਅੱਠ ਸੌ ਅਠੱਤੀ, ਜਿਨ੍ਹਾਂ ਦੀ ਸਕੂਟੀ ਹੈ ਉਹਨਾਂ ਦਾ ਇਹ ਨੰਬਰ ਹੈਗਾ। ਬਾਕੀ ਪੂਰੀ ਗੱਲ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਵੀਡੀਓ ਤੁਹਾਨੂੰ ਆ ਰਹੀ ਹੈ ਜੀ, ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲ ਜੂਗਾ, ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਚੈਨਲ ਨੂੰ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਕਰਨਾ ਨਾ ਭੁੱਲਿਓ ਜੀ, ਲਾਈਕ ਜ਼ਰੂਰ ਕਰ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨੰਬਰ ਆਪਣਾ ਉੱਪਰ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਭੇਜੋ ਆਪਣੇ ਕੋਲੇ ਤੇ ਫ੍ਰੀ 'ਚ ਛੇਤੀ ਆਪਾਂ ਐਡ ਲਗਾ ਦੇਵਾਂਗੇ। ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਆਪਾਂ ਇੱਕ ਮਾਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ। ਸੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਰਤੀਏ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਘਰੇ ਮਾਲਕ ਦੀ ਗੱਡੀ ਖੜੀ ਹੈ, ਨਵੇਂ ਟਾਇਰਾਂ 'ਚ ਹੈ, ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਆ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ ਤੇ ਦੇਖ ਲਿਓ, ਸਟਾਰਟ ਕਰਕੇ ਤੋਰ ਕੇ ਸਾਰਾ ਕੁਝ ਦੇਖ ਕੇ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਾਂਗੇ। ਨੰਬਰ ਬਾਈ ਦਾ ਅਠਾਨਵੇਂ ਸੱਤ ਸੌ ਇਕਿਆਸੀ ਸੱਤਰ ਛੇ ਸੌ ਤਰੇਹਠ। ਗੱਲ ਕਰ ਲਿਓ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੋਵੇ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਇਹ ਵੀਡੀਓ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਉੱਪਰ ਨੰਬਰ ਆਪਣਾ ਚੱਲਦਾ ਰਹਿੰਦਾ ਪੂਰੀ ਵੀਡੀਓ 'ਚ, ਭੇਜ ਦਿਓ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਜਲਦੀ ਆਪਾਂ ਐਡ ਲਗਾ ਦੇਵਾਂਗੇ।